ਮੈਂ ਦੀਪ ਮਜੀਠੀਆ, ਤੁਸੀਂ ਵੇਖ ਰਹੇ ਹੋ Deep punjab news channel. ਇਹ ਜੋ ਤੁਹਾਨੂੰ ਪੀਰਾਂ ਦਾ ਦਰਬਾਰ ਵਿਖਾ ਰਹੇ ਹਾਂ, ਇਹ ਮਜੀਠਾ ਵਿਖੇ ਬਾਬਾ ਮੀਰਾਂ ਸ਼ਾਹ ਜੀ ਦਾ ਦਰਬਾਰ ਹੈ। ਇੱਥੇ ਹਰ ਸਾਲ ਸਾਵਣ ਦੇ ਮਹੀਨੇ ਵਿੱਚ ਸੰਗਤਾਂ ਵੱਲੋਂ ਅਤੇ ਇੱਥੋਂ ਦੇ ਮੁੱਖ ਸੇਵਾਦਾਰ ਬਾਬਾ ਬਲਵਿੰਦਰ ਸ਼ਾਹ ਜੀ ਕਾਦਰੀ ਜੀ ਦੇ ਸਹਿਯੋਗ ਨਾਲ ਬੜੀ ਧੂਮ-ਧਾਮ ਨਾਲ ਹਰ ਸਾਲ ਸਾਵਣ ਦੇ ਮਹੀਨੇ ਵਿੱਚ ਮੇਲਾ ਮਨਾਇਆ ਜਾਂਦਾ ਹੈ। ਇਸ ਮੇਲੇ ਵਿੱਚ ਸੰਗਤਾਂ ਹੁੰਮ ਹੁਮਾ ਕੇ ਦਰਸ਼ਨ ਦਿੰਦੀਆਂ ਹਨ ਅਤੇ ਬਾਬਾ ਮੀਰਾ ਸ਼ਾਹ ਜੀ ਦਾ ਆਸ਼ੀਰਵਾਦ ਲੈਂਦੀਆਂ ਹਨ। ਤੁਸੀਂ ਦੇਖ ਰਹੇ ਹੋ ਬੜੀ ਬਾਖੂਬੀ ਅਤੇ ਨਾਲ ਇਸ ਲੰਗਰ ਦੀ ਸੇਵਾ ਨਿਭਾ ਰਹੇ ਹਨ ਸੇਵਾਦਾਰ। ਸੰਗਤਾਂ ਸ਼ਰਧਾ ਭਾਵਨਾ ਨਾਲ ਲੰਗਰ ਛਕ ਰਹੀਆਂ ਹਨ। ਬਹੁਤ ਹੀ ਸ਼ਰਧਾ ਭਾਵਨਾ ਨਾਲ ਮੇਲਾ ਮਨਾਇਆ ਜਾ ਰਿਹਾ ਹੈ। ਤੁਸੀਂ ਵੇਖ ਰਹੇ ਹੋ Deep Punjab news channel. Deep Punjab news channel ਤੋਂ ਤੁਹਾਨੂੰ ਇਹ ਮਜੀਠਾ ਵਿਖੇ ਬਾਬਾ ਮੀਰਾ ਸ਼ਾਹ ਜੀ ਦਾ ਮੇਲਾ ਵਿਖਾ ਰਹੇ ਹਾਂ। ਦੁਕਾਨਾਂ ਸਜੀਆਂ ਹਨ, ਮੇਲੇ ਵਿੱਚ ਮਠਿਆਈਆਂ ਦੀਆਂ ਦੁਕਾਨਾਂ ਹਨ ਅਤੇ ਹੋਰ ਵੀ ਬਹੁਤ ਬਾਜ਼ਾਰ ਲੱਗੇ ਹਨ। ਸੰਗਤਾਂ ਪੀਰਾਂ ਦੇ ਚਿਰਾਗ ਜਗਾ ਕੇ ਆਸ਼ੀਰਵਾਦ ਪ੍ਰਾਪਤ ਕਰ ਰਹੀਆਂ ਹਨ ਅਤੇ ਆਪਣੇ ਮੂੰਹ ਆਪਣੀਆਂ ਮੰਗੀਆਂ ਹੋਈਆਂ ਮੁਰਾਦਾਂ ਪੂਰੀਆਂ ਹੁੰਦੀਆਂ ਹਨ ਸੰਗਤਾਂ ਵੱਲੋਂ ਅਤੇ ਸੰਗਤਾਂ ਹੁੰਮ ਹੁਮਾ ਕੇ ਆਸ਼ੀਰਵਾਦ ਲੈਂਦੀਆਂ ਹਨ। ਸੋ ਇਸ ਦਰਬਾਰ ਤੇ ਬਾਬਾ ਬਲਵਿੰਦਰ ਸ਼ਾਹ ਜੀ ਕਾਦਰੀ ਬਹੁਤ ਹੀ ਬਹੁਤ ਹੀ ਕੇ ਸ਼ਰਧਾਵਾਨ ਹਨ ਅਤੇ ਬਹੁਤ ਹੀ ਨੇਕ ਸੁਭਾਅ ਅਤੇ ਧਾਰਮਿਕ ਵਿਚਾਰਾਂ ਦੇ ਹਨ, ਜੋ ਕਿ ਬੜੀ ਹੀ ਸ਼ਰਧਾ ਭਾਵਨਾ ਨਾਲ ਸੇਵਾ ਨਿਭਾ ਰਹੇ ਹਨ। ਪੀਰਾਂ ਦੇ ਦਰਬਾਰ ਤੇ ਚਾਦਰ ਚੜਾਈ ਜਾ ਰਹੀ ਹੈ, ਜੋ ਕਿ ਬਹੁਤ ਹੀ ਸ਼ਰਧਾ ਭਾਵਨਾ ਨਾਲ ਸੰਗਤਾਂ ਲੈ ਕੇ ਆਈਆਂ ਹਨ। ਤੁਸੀਂ ਵੇਖ ਰਹੇ ਹੋ ਕਿ ਸੰਗਤਾਂ ਪੂਰੇ ਤਨੋਂ ਮਨੋਂ ਪੀਰਾਂ ਦੇ ਮੱਥਾ ਟੇਕ ਰਹੇ ਹਨ ਅਤੇ ਅਸ਼ੀਰਵਾਦ ਸੰਗਤਾਂ ਲੈ ਰਹੀਆਂ ਹਨ। ਇਹ ਮੇਲਾ ਹਰ ਸਾਲ ਸਾਵਣ ਦੇ ਮਹੀਨੇ ਵਿੱਚ ਮਜੀਠਾ ਵਿਖੇ ਬਾਬਾ ਜੀ ਮੀਰਾਂ ਸ਼ਾਹ ਜੀ ਦੇ ਦਰਬਾਰ ਵਿਖੇ ਬੜੀ ਸ਼ਰਧਾ ਤੇ ਭਾਵਨਾ ਨਾਲ ਮਨਾਇਆ ਜਾਂਦਾ ਹੈ। ਸੰਗਤਾਂ ਹੁੰਮ ਹੁਮਾ ਕੇ ਦਰਸ਼ਨ ਕਰਨ ਆਉਂਦੀਆਂ ਹਨ ਅਤੇ ਇਸ ਮੇਲੇ ਦੀ ਰੌਣਕ ਨੂੰ। ਇਹ ਹਨ ਇੱਥੋਂ ਦੇ ਗੱਦੀ ਨਸ਼ੀਨ ਬਾਬਾ ਬਲਵਿੰਦਰ ਸ਼ਾਹ ਜੀ ਕਾਦਰੀ, ਜੋ ਕਿ ਮੀਰਾਂ ਸ਼ਾਹ ਜੀ ਬਾਬਾ ਮੀਰਾਂ ਸ਼ਾਹ ਜੀ ਮਜੀਠਾ ਵਿਖੇ ਤੀਹ ਸਾਲ ਤੋਂ ਸੇਵਾ ਨਿਭਾ ਰਹੇ ਹਨ। ਇਹਨਾਂ ਨੇ ਦੱਸਿਆ ਕਿ ਮੇਰੇ ਤੋਂ ਪਹਿਲਾਂ ਕਿ ਮੇਰੇ ਪਿਤਾ ਜੀ ਬਾਬਾ ਗਿਆਨ ਸ਼ਾਹ ਜੀ ਇਸ ਦਰਬਾਰ ਦੀ ਸੇਵਾ ਕਰਦੇ ਰਹੇ ਹਨ, ਜਿਨ੍ਹਾਂ ਨੇ ਕਿ ਪੰਜਾਹ ਸਾਲ ਇਸ ਦਰਬਾਰ ਦੀ ਸੇਵਾ ਕੀਤੀ ਹੈ ਅਤੇ ਉਸ ਤੋਂ ਬਾਅਦ ਉਹਨਾਂ ਦੀ ਚੋਲਾ ਛੱਡਣ ਤੋਂ ਬਾਅਦ ਉਦੋਂ ਤੋਂ ਹੀ ਮੈਂ ਸੇਵਾ ਨਿਭਾ ਰਿਹਾ ਹਾਂ ਅਤੇ ਤੀਹ ਸਾਲ ਤੋਂ ਉੱਪਰ ਦਾ ਵਕਫਾ ਮੈਨੂੰ ਹੋ ਗਿਆ ਹੈ ਇਸ ਦਰਬਾਰ ਦੀ ਸੇਵਾ ਕਰਦਿਆਂ। ਸੋ ਮਜੀਠਾ ਵਿਖੇ ਪੀ ਮੀਰਾ।